ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਘੱਟ ਰੇਟਾਂ ਵਾਲੀਆਂ ਲੈ ਕੇ ਆਈ ਹਾਂ ਸਾਰੀਆਂ ਹੀ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ ਸਾਰੀਆਂ, ਬਟ ਹੈਗੀਆਂ ਸਾਰੀਆਂ ਹੀ ਘੱਟ ਰੇਟਾਂ ਵਾਲੀਆਂ ਨੇ। ਇਹ ਜੋ ਫਸਟ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਤੁਹਾਨੂੰ ਜੋਰਜਟ ਫੈਬਰਿਕ ਦੇ ਨਾਲ ਲੈਸ ਲੱਗੀ ਵਾਲਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਵੀ ਹੈ ਨਾਲ ਦੇ ਨਾਲ ਜਿਹੜਾ ਸ਼ਰਟ ਦਾ ਤੇ ਬਾਟਮ ਦਾ ਫੈਬਰਿਕ ਹੈ, ਉਹ ਵੀ ਤੁਹਾਨੂੰ ਜੋਰਜਟ ਦਾ ਮਿਲੇਗਾ। ਇਹ ਤੁਹਾਨੂੰ ਸਿਰਫ ਤੇ ਸਿਰਫ 510 ਰੁਪਿਆਂ ਦੇ ਵਿੱਚ ਮਿਲ ਜਾਏਗਾ। ਇਹ ਵਾਲੇ ਸਾਰੇ ਸੂਟ ਜਿਹੜੇ ਨੇ, ਇਹ ਅਵੇਲੇਬਲ ਨੇ ਸਿਰਫ ਤੇ ਸਿਰਫ 510 ਰੁਪਿਆਂ ਦੇ ਵਿੱਚ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਇੱਕ ਸੂਟ ਕਿਸੇ ਵੀ ਕਲਰ ਦਾ ਜੋ ਵੀ ਮੈਂ ਇੱਥੇ ਐਡ ਕੀਤੇ ਨੇ, ਉਹ ਸਿਰਫ ਤੇ ਸਿਰਫ 510 ਰੁਪਿਆਂ ਵਿੱਚ ਬਾਈ ਕਰ ਸਕਦੇ ਹੋ। ਰੇਟ ਬਹੁਤ ਜੈਨੂਅਨ ਹੈ, ਫੈਬਰਿਕ ਜੋਰਜਟ ਹੈ, ਸ਼ਰਟ ਬਾਟਮ ਹੈ ਦੁਪੱਟੇ ਦਾ, ਦੁਪੱਟੇ 'ਤੇ ਲੈਸ ਲੱਗੀ ਹੋਈ ਹੈ, ਸ਼ਰਟ ਪ੍ਰਿੰਟਡ ਹੈ, ਬਾਟਮ ਪਲੇਨ ਆਏਗੀ, 2.5-2.5 ਮੀਟਰ ਦੀ ਲੈਂਥ ਹੈ ਇਹਦੀ, ਜਿੰਨੇ ਵੀ ਸੂਟ ਇੱਥੇ ਮੈਂ ਐਡ ਕੀਤੇ ਨੇ। ਬਾਕੀ ਜੇ ਤੁਸੀਂ ਕੋਈ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਸਭ ਨੂੰ ਸਭ ਦਾ ਰਿਪਲਾਈ ਮਿਲੇ। ਅਗਰ ਕਿਸੇ ਨੂੰ ਨਹੀਂ ਆਉਂਦਾ ਤਾਂ ਮੈਨੂੰ ਫਿਰ ਤੋਂ ਮੈਸੇਜ ਕਰਕੇ ਇੱਕ ਵਾਰੀ ਆਪਣਾ ਜਿਹੜਾ ਮੈਸੇਜ ਹੈ ਉਹ ਫਰੈਸ਼ ਅਪ ਕਰ ਲਿਆ ਕਰੋ, ਤਾਂ ਕਿ ਜੋ ਵੀ ਕੁਐਰੀ ਹੋਏ ਫਿਰ ਤੋਂ ਮੈਂ ਦੇਖ ਲਵਾਂ। ਕਿਸੇ ਟਾਈਮ ਕਿਸੇ ਨੂੰ ਰਿਪਲਾਈ ਨਹੀਂ ਮਿਲਦਾ, ਡਿਲੇ ਹੋ ਜਾਂਦਾ ਹੈ ਜਾਂ ਫਿਰ, ਇਸ ਲਈ ਤੁਸੀਂ ਮੈਨੂੰ ਮੇਰੇ ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਫਸਟ ਕਲੈਕਸ਼ਨਾਂ ਜਿਹੜੀਆਂ ਨੇ ਸਿਰਫ ਤੇ ਸਿਰਫ 510 ਰੁਪਿਆਂ ਦੇ ਵਿੱਚ ਨੇ। ਇਹ ਤੁਹਾਨੂੰ ਜੋਰਜਟ ਫੈਬਰਿਕ ਦੇ ਵਿੱਚ ਮਿਲ ਜਾਣਗੀਆਂ। ਪ੍ਰਾਈਸ 510 ਹੈ, ਫ੍ਰੀ ਸ਼ਿਪਿੰਗ ਹੈ। ਆਲ ਓਵਰ ਇੰਡੀਆ ਇਹਨਾਂ ਸੂਟਾਂ ਦੀ ਫ੍ਰੀ ਸ਼ਿਪਿੰਗ ਹੈ। ਅਗਰ ਤੁਸੀਂ ਆਲ ਓਵਰ ਇੰਡੀਆ ਕਿਤੇ ਵੀ ਇਹਨਾਂ ਸੂਟਾਂ ਨੂੰ ਮੰਗਵਾਉਂਦੇ ਹੋ ਤਾਂ ਤੁਹਾਨੂੰ ਸਿਰਫ ਤੇ ਸਿਰਫ 510 ਰੁਪਿਆਂ ਦੇ ਵਿੱਚ ਮਿਲਣਗੇ। ਕਲਰ ਕਾਫੀ ਨੇ, ਬਾਟਮ ਪਲੇਨ ਹੈ, ਦੁਪੱਟਾ ਪਲੇਨ ਹੈ, ਬਸ ਦੁਪੱਟੇ 'ਤੇ ਲੈਸ ਲੱਗੀ ਹੈ ਸਾਈਡਾਂ ਦੇ, ਤੇ ਜਿਹੜੀ ਸ਼ਰਟ ਹੈ ਉਹ ਪ੍ਰਿੰਟਡ ਮਿਲੇਗੀ। ਲੈਂਥ 2.5-2.5 ਮੀਟਰ ਦੀ ਹੈ ਇਹਨਾਂ ਦੀ। ਜਿੰਨੇ ਵੀ ਕਲਰ ਇਹਨਾਂ ਸੂਟਾਂ ਦੇ ਮੈਂ ਇੱਥੇ ਐਡ ਕੀਤੇ ਨੇ, ਉਹ ਸਾਰੇ ਹੀ ਅਵੇਲੇਬਲ ਨੇ। ਜਿੰਨੇ ਵੀ ਤਰ੍ਹਾਂ ਦੇ ਜਿਹੜੇ ਵੀ ਡਿਜ਼ਾਈਨ, ਜਿਹੜੇ ਵੀ ਪੈਟਰਨ ਨੇ, ਉਹ ਸਾਰੇ ਹੀ ਅਵੇਲੇਬਲ ਨੇ। ਅਤੇ ਤੁਸੀਂ ਚਾਹੇ ਸਿੰਗਲ ਚਾਹੇ ਮਲਟੀਪਲ ਜਿੰਨੇ ਪੀਸਿਸ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਬਾਏ ਕਰ ਸਕਦੇ ਹੋ, ਉਹ ਕੋਈ ਲਿਮਿਟ ਨਹੀਂ ਹੈਗੀ। ਜਿਵੇਂ ਕਈ ਕਸਟਮਰ ਪੁੱਛਦੇ ਨੇ ਕਿ ਇੱਕ ਹੀ ਸੂਟ ਬਾਏ ਕਰ ਸਕਦੇ ਜਾਂ ਜ਼ਿਆਦਾ, ਤੁਸੀਂ ਆਪਣੇ ਅਕੋਰਡਿੰਗਲੀ ਕਰ ਸਕਦੇ ਹੋ, ਇੱਕ ਵੀ ਬਾਏ ਕਰ ਸਕਦੇ ਹੋ ਅਤੇ ਜ਼ਿਆਦਾ ਵੀ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਦਿੱਤਾ ਹੈ, ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਤੁਸੀਂ ਜੋ ਵੀ ਕੁਐਰੀ ਕਰਨੀ। ਅਤੇ ਜੇਕਰ ਸਕਰੀਨਸ਼ਾਟ ਲੈ ਸਕਦੇ ਹੋ ਤਾਂ ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦਿਓ, ਕਿਉਂਕਿ ਸਕਰੀਨਸ਼ਾਟ ਦੇ ਨਾਲ ਮੈਨੂੰ ਈਜ਼ੀ ਹੋ ਜਾਂਦਾ ਹੈ ਕਿ ਤੁਸੀਂ ਕਿਸ ਕਲੈਕਸ਼ਨ ਦੀ ਗੱਲ ਕਰ ਰਹੇ ਹੋ। ਇਹ ਵਾਲੀਆਂ ਸੈਕਿੰਡ ਕਲੈਕਸ਼ਨਾਂ ਨੇ, ਇਹਦੇ ਵਿੱਚ ਤੁਹਾਨੂੰ ਕਰੇਪ ਦੀ ਸ਼ਰਟ ਮਿਲੇਗੀ, ਬਾਟਮ ਜਿਹੜਾ ਉਹ ਜੋਰਜਟ ਦਾ ਅਤੇ ਦੁਪੱਟਾ ਵੀ ਜੋਰਜਟ ਦਾ ਆਏਗਾ। ਇਹਦੇ ਵਿੱਚ ਰੰਗ ਵੀ ਬਹੁਤ ਨੇ। ਸ਼ਰਟ ਪ੍ਰਿੰਟਡ ਹੈ, ਜਿਹੜੀ ਬਾਟਮ ਆਏਗੀ ਉਹ ਪਲੇਨ ਆਏਗੀ, ਬਿਲਕੁਲ ਪਲੇਨ ਆਏਗੀ ਬਾਟਮ ਦਾ ਫੈਬਰਿਕ ਜਿਹੜਾ ਹੈ, ਅਤੇ ਜਿਹੜਾ ਦੁਪੱਟਾ ਉਹ ਪਲੇਨ ਦੇ ਨਹੀਂ ਹੈ, ਵਿੱਚ ਲੈਸ ਲੱਗੀ ਹੈ ਸਾਈਡਾਂ 'ਤੇ ਅਤੇ ਨਾਲ ਵਿੱਚ ਵਿੱਚ ਸੇਮ ਸ਼ਰਟ ਦੇ ਫੈਬਰਿਕ ਦੇ ਨਾਲ ਉਹਨੂੰ ਅਸੀਂ ਕੱਟ ਕਰਕੇ ਪੀਸਿਸ ਲਗਾਏ ਹੋਏ ਨੇ। ਬਹੁਤ ਸੋਹਣਾ ਕੰਟਰਾਸਟ ਬਣਿਆ ਹੋਇਆ, ਡਬਲ ਟੋਨ ਦਾ ਦੁਪੱਟਾ ਹੋ ਜਾਂਦਾ, ਲੈਸ ਲੱਗੀ ਹੈ ਸਾਈਡਾਂ 'ਤੇ, ਬਾਟਮ ਪਲੇਨ ਹੈ ਅਤੇ ਜਿਹੜਾ ਸ਼ਰਟ ਦਾ ਫੈਬਰਿਕ ਉਹ ਪ੍ਰਿੰਟਡ ਆਏਗਾ।
ਇਹਨਾਂ ਦਾ ਪ੍ਰਾਈਸ ਸਿਰਫ ਤੇ ਸਿਰਫ 450 ਰੁਪਏ ਹੈ। ਤੁਸੀਂ ਇਹਨਾਂ ਨੂੰ 450 ਵਿੱਚ ਘਰ ਬੈਠੇ ਮੰਗਵਾ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਵੀ ਫ੍ਰੀ ਹੈ। 450 ਤੋਂ ਉੱਪਰ ਐਕਸਟਰਾ ਕੋਈ ਵੀ ਚਾਰਜਸ ਨਹੀਂ ਲੱਗਣਗੇ। ਸਿਰਫ ਤੇ ਸਿਰਫ 450 ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਇਹ ਵਾਲੇ ਵੀ ਸਾਰੇ। ਬਾਕੀ ਅਗਰ ਕੁਐਰੀ ਹੈ ਕੋਈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਨੰਬਰ ਮੈਂ ਐਡ ਕੀਤਾ ਹੋਇਆ। ਇਹ ਵਾਲੇ ਜਿਹੜੇ ਸੂਟ ਨੇ, ਇਹ ਤੁਹਾਨੂੰ ਮਿਲ ਜਾਣਗੇ 780 ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਬਾਟਮ ਤੇ ਜਿਹੜੀ ਸ਼ਰਟ ਦਾ ਫੈਬਰਿਕ ਉਹ ਕਾਟਨ ਦਾ ਮਿਲੇਗਾ ਤੇ ਜਿਹੜਾ ਦੁਪੱਟਾ ਕੋਟਾ ਡੋਰੀਆ ਕੱਟ ਵਰਕ ਵਾਲਾ ਮਿਲੇਗਾ। ਇਹ ਕਲੈਕਸ਼ਨਾਂ ਪਹਿਲਾਂ ਵੀ ਆਈਆਂ ਸੀ ਤੇ ਹੁਣ ਫਿਰ ਇਹਨਾਂ ਵਿੱਚ ਥੋੜ੍ਹੇ ਜਿਹੇ ਕਲਰ ਅਪਡੇਟ ਹੋਏ ਨੇ, ਇਸ ਲਈ ਮੈਂ ਇੱਥੇ ਉਹਨਾਂ ਨੂੰ ਐਡ ਕਰਨਾ ਜ਼ਰੂਰੀ ਸਮਝਿਆ, ਕਿਉਂਕਿ ਇਹਨਾਂ ਵਿੱਚ ਜਿਹੜੇ ਕਲਰ ਨੇ ਬਹੁਤ ਪਿਆਰੇ ਨੇ ਤੇ ਲੋਕ ਸਾਰੇ ਕਸਟਮਰ ਜਿਹੜੇ ਇਹਨਾਂ ਕਲੈਕਸ਼ਨਾਂ ਨੂੰ ਬਹੁਤ ਪਸੰਦ ਕਰਦੇ, ਕਿਉਂਕਿ ਇਹਨਾਂ ਦਾ ਇੱਕ ਤਾਂ ਪ੍ਰਾਈਸ ਵੀ ਬਹੁਤ ਅਫੋਰਡੇਬਲ ਹੈ ਤੇ ਜਿਹੜਾ ਦੂਜੇ ਸੂਟ ਨੇ ਉਹ ਬਹੁਤ ਸੋਹਣੇ ਲੱਗਦੇ ਨੇ ਵੇਖਣ ਨੂੰ ਵੀ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਮੈਂ ਵੈਸੇ ਸਭ 'ਤੇ ਮੈਂ ਪ੍ਰਾਈਸ ਅੱਜ ਦੱਸ ਰਹੀ ਹਾਂ ਇੱਥੇ। ਜੇਕਰ ਤੁਸੀਂ ਬਾਈ ਕਰਨਾ ਹੈ ਤਾਂ ਨੰਬਰ 6239245750 ਦਿੱਤਾ, ਇਸ ਨੰਬਰ ਜਾ ਕੇ ਮੈਸੇਜ ਕਰ ਦਿਓ। ਅਤੇ ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ, ਤੇ ਤਾਂ ਵੀ ਤੁਸੀਂ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਫਿਰ ਜਿਹੜਾ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਅਤੇ ਜੇ ਰੀਸੈਲਰ ਹੋ ਤਾਂ ਫਿਰ ਮੈਂ ਤੁਹਾਡਾ ਨੰਬਰ ਗਰੁੱਪ 'ਚ ਐਡ ਕਰ ਲਵਾਂਗੀ ਅਤੇ ਫਿਰ ਤੁਹਾਨੂੰ ਜਿਹੜਾ ਮੇਰਾ ਸਟੇਟਸ ਹੈ ਉਹ ਸ਼ੋਅ ਹੋ ਜਾਏਗਾ। ਸਟੇਟਸ 'ਤੇ ਮੈਂ ਹਰ ਤਰ੍ਹਾਂ ਦੀਆਂ ਅਪਡੇਟਸ ਕਰਦੀ ਹਾਂ। ਇੱਥੇ ਕਿਸੇ ਵੇਲੇ ਕੁਛ ਕੁਛ ਕਲੈਕਸ਼ਨਾਂ ਜਿਹੜੀਆਂ ਹੁੰਦੀਆਂ, ਉਹਨਾਂ ਦੀ ਅਪਡੇਟ ਮੈਂ ਨਹੀਂ ਕਰ ਪਾਉਂਦੀ, ਕਿਉਂਕਿ ਇੱਕ ਵੀਡੀਓ ਵਿੱਚ ਮੈਂ ਥੋੜ੍ਹੀਆਂ ਜਿਹੀਆਂ ਕਲੈਕਸ਼ਨਾਂ ਪਾਉਂਦੀ ਹਾਂ। ਅਤੇ ਜੇਕਰ ਤੁਸੀਂ ਇਕੱਲਾ ਸਟੇਟਸ ਹੀ ਵੇਖਣਾ, ਫਿਰ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਫਿਰ ਮੈਂ ਤੁਹਾਡਾ ਨੰਬਰ ਸੇਵ ਕਰਾਂਗੀ, ਫਿਰ ਤੁਹਾਨੂੰ ਜਿਹੜਾ ਸਟੇਟਸ ਹੈ ਸ਼ੋਅ ਹੋ ਜਾਏਗਾ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਇਹ ਤੁਹਾਨੂੰ 980 ਵਿੱਚ ਮਿਲਣਗੀਆਂ, 980 ਵਿੱਚ। ਤੁਸੀਂ ਇਹ ਵਾਲਾ ਸੂਟਾਂ ਵਿੱਚ ਕੋਈ ਵੀ ਸੂਟ ਬਾਏ ਕਰ ਸਕਦੇ ਹੋ ਸਿਰਫ ਤੇ ਸਿਰਫ 980 ਵਿੱਚ। ਬਹੁਤ ਸੋਹਣੇ ਸੂਟ ਨੇ, ਬਾਟਮ ਪਲੇਨ ਹੈ, ਸ਼ਰਟ ਪ੍ਰਿੰਟਡ ਹੈ, ਦੁਪੱਟਾ ਜਿਹੜਾ ਉਹ ਕੋਟਾ ਡੋਰੀਆ ਦਾ ਆਏਗਾ, ਸੁਪੀਰੀਅਰ ਕੁਆਲਿਟੀ ਦਾ ਜਿਹੜਾ ਕੋਟਾ ਡੋਰੀਆ ਹੁੰਦਾ ਉਹ ਹੁੰਦਾ, ਤੇ ਨਾਲ ਸਾਈਡਾਂ 'ਤੇ ਲੈਸ ਲੱਗੀ ਹੈ ਤੇ ਵਿੱਚ ਵੀ ਜਿਹੜਾ ਅਸੀਂ ਕੰਮ ਦਿੱਤਾ ਤਿੱਲੇ ਵਰਕ ਦਾ। ਇਹ ਜਿਹੜਾ ਬਲੈਕ ਐਂਡ ਵਾਈਟ the contrast ਨਵੇਂ ਸੂਟ ਆਏ ਨੇ, ਬਹੁਤ ਸੋਹਣੇ ਸੂਟ ਨੇ। ਇਹਨਾਂ ਵਿੱਚ ਕਲਰ ਆਪਸ਼ਨ ਦਾ ਜਿਹੜੇ ਚਾਰ ਪੰਜ ਨੇ, ਬਸ ਉਹਨਾਂ ਨੂੰ ਬਲੈਕ ਤੇ ਵਾਈਟ ਵਿੱਚ ਹੀ ਕੰਟਰਾਸਟ ਕੀਤਾ ਗਿਆ। ਬਾਟਮ ਇਹਨਾਂ ਦਾ ਜਿਹੜਾ ਆਏਗਾ ਚਿਕਨਕਾਰੀ ਵਰਕ ਵਾਲਾ ਆਏਗਾ। ਇਹ ਵਾਲੀਆਂ ਕਾਟਨ ਦੀਆਂ ਕਲੈਕਸ਼ਨਾਂ ਨੇ, ਇਹਨਾਂ ਵਿੱਚ ਕਲਰ ਦੋ ਇੱਕ ਇੱਕ ਜਿਹੜਾ ਡੇਲੀ ਦਾ ਅਪਡੇਟ ਹੋ ਰਿਹਾ ਨਵੇਂ ਤੋਂ ਨਵਾਂ। ਇਹਨਾਂ ਦਾ ਪ੍ਰਾਈਸ 740 ਹੈ। ਬਾਟਮ ਜਿਹੜਾ ਕਢਾਈ ਵਾਲਾ, ਸ਼ਰਟ 'ਤੇ ਵੀ ਕਢਾਈ ਹੈ, ਗਲੇ 'ਤੇ ਉੱਪਰ ਬਣੀ ਹੋਈ ਹੈ, ਤੇ ਨਾਲ ਦੁਪੱਟਾ ਜਿਹੜਾ ਦੋ ਰੰਗਾਂ ਦਾ ਆਏਗਾ, ਜਿਵੇਂ ਦਾ ਦੁਪੱਟਾ ਜਿਹੜਾ ਹੈਗੀ ਬਾਟਮ ਦੀ ਸ਼ਰਟ ਦੇ ਸੇਮ ਰੰਗਾਂ ਵਾਲਾ ਆਏਗਾ। ਇਹਨਾਂ ਵਿੱਚ ਦੋ ਕਲਰ ਹੁਣ, ਇੱਕ ਇਹ ਵਾਲਾ ਜਿਹੜਾ ਇੱਕ ਇਸ ਤੋਂ ਬਾਅਦ ਆਏਗਾ, ਇਹ ਨਵੇਂ ਆਏ ਨੇ। ਇਹਨਾਂ ਵਿੱਚ ਦੋ ਤਿੰਨ ਸੇਮ ਰਹਿੰਦੇ ਨੇ, ਬਾਕੀ ਜਿਹੜੇ ਆ ਕਿ ਕੁਛ ਨਵੇਂ ਆ ਜਾਂਦੇ ਨੇ। ਇਹ ਫੋਰ ਐਵਰ ਕਲੈਕਸ਼ਨਾਂ ਨੇ ਸਿਰਫ ਤੇ ਸਿਰਫ 540 ਵਾਲੀਆਂ। ਇਹਨਾਂ ਵਿੱਚ ਤੁਸੀਂ ਕੋਈ ਵੀ ਇੱਕ ਸੂਟ ਬਾਈ ਕਰ ਸਕਦੇ ਹੋ ਸਿਰਫ ਤੇ ਸਿਰਫ 540 ਵਿੱਚ। ਬਹੁਤ ਸੋਹਣੇ ਸੂਟ ਨੇ, ਇਹਨਾਂ ਵਿੱਚ ਆਪਸ਼ਨਸ ਦੀ ਕੋਈ ਕਮੀ ਨਹੀਂ ਹੁੰਦੀ, ਇੱਕ ਤੋਂ ਵੱਧ ਕੇ ਇੱਕ ਆਪਸ਼ਨ ਇਹਨਾਂ ਵਿੱਚ ਹਮੇਸ਼ਾ ਅਵੇਲੇਬਲ ਹੁੰਦੀਆਂ ਨੇ।
ਇਹ ਬ੍ਰਾਈਡਲ ਸਪੈਸ਼ਲ ਹੈ, ਬਹੁਤ ਸੋਹਣੇ ਸੂਟ ਨੇ, ਇਹ ਵੀ ਕਢਾਈਆਂ ਹੋਈਆਂ ਨੇ, ਬ੍ਰਾਈਡਲ ਸਪੈਸ਼ਲ, ਦੁਪੱਟੇ ਭਾਰੇ ਨੇ, ਸ਼ਰਟ ਹੈਵੀ ਹੈ, ਬਾਟਮ ਵੀ ਹੈਵੀ। ਤੁਸੀਂ ਚਾਹੋ ਇਹਨਾਂ ਨਾਲ ਜੋ ਵੀ ਸਟਿਚ ਕਰਵਾਉਣਾ ਚਾਹੁੰਦੇ ਸ਼ਰਟ 'ਤੇ ਤਾਂ ਉਹ ਕਰਵਾ ਸਕਦੇ ਹੋ। ਬਾਟਮ 'ਤੇ ਵਰਕ ਹੈ, ਸ਼ਰਟ 'ਤੇ ਜਿਹੜਾ ਪ੍ਰੋਪਰ ਘੇਰੇ 'ਤੇ ਵਰਕ ਹੈ, ਸਲੀਵਸ 'ਤੇ ਵਰਕ ਆਏਗਾ ਅਤੇ ਇਹਨਾਂ ਦਾ ਪ੍ਰਾਈਸ ਹੈ ਸਿਰਫ ਤੇ ਸਿਰਫ 1399, ਬਹੁਤ ਅਫੋਰਡੇਬਲ ਪ੍ਰਾਈਸ ਹੈ। ਇਹ ਵਾਲੀਆਂ ਫਿਰ ਕਲੈਕਸ਼ਨਾਂ ਥੋੜ੍ਹੀਆਂ ਮੈਂ ਐਡ ਕੀਤੀਆਂ ਨੇ ਸਿਰਫ ਤੇ ਸਿਰਫ 540 ਵਿੱਚ। ਇਹ ਨਵੇਂ ਰੰਗ ਆਏ ਨੇ, ਬਿਲਕੁਲ ਨਵੇਂ, ਬਿਲਕੁਲ ਜਿਹੜੇ ਹਟ ਕੇ ਰੰਗ ਹੁੰਦੇ ਨੇ ਉਹ ਵਾਲੇ ਬਲੈਕ ਐਂਡ ਵਾਈਟ ਵਿੱਚ ਕੰਟਰਾਸਟ ਕਰਕੇ ਆਏ ਨੇ। ਅਤੇ ਇਹਨਾਂ ਵਿੱਚ ਨਵੀਆਂ ਨਵੀਆਂ ਜਿਹੜੀਆਂ ਆਪਸ਼ਨ ਆਈਆਂ ਨੇ ਉਹ ਮੈਂ ਅੱਜ ਇੱਥੇ ਕੋਸ਼ਿਸ਼ ਕੀਤੀ ਹੈ ਕਿ ਐਡ ਕਰਦੇ ਹਾਂ। ਬਾਕੀ ਪਹਿਲਾਂ ਜਿਹੜੀਆਂ ਪੰਜ ਛੇ ਆਈਆਂ ਸੀ ਉਹ ਪਹਿਲੀਆਂ ਹੀ ਨੇ, ਪਰ ਇਹ ਵਾਲੀਆਂ ਆਪਸ਼ਨ ਸਾਰੀਆਂ ਇਹਨਾਂ ਵਿੱਚ ਨਵੀਆਂ ਅਪਡੇਟਡ ਹੋਈਆਂ ਨੇ। ਇਹ ਸਾਰੇ ਹੀ ਕਲਰ ਜਿਹੜੇ ਨਵੇਂ ਨੇ, ਇਹਨਾਂ ਨਾਲ ਬਾਟਮ ਪਲੇਨ ਹੈ, ਕੁਛ ਨਾਲ ਹੈਗਾ ਪ੍ਰਿੰਟਡ ਬਾਟਮ, ਬਟ ਮੋਸਟਲੀ ਜਿਹੜਾ ਕਿ ਉਹਨਾਂ ਨਾਲ ਬਾਟਮ ਪਲੇਨ ਆਏਗਾ। ਪ੍ਰਾਈਸ ਇਹਨਾਂ ਦਾ ਸਿਰਫ ਤੇ ਸਿਰਫ 540 ਹੈ। 540 ਦੇ ਵਿੱਚ ਤੁਸੀਂ ਘਰ ਬੈਠੇ ਇਹ ਵਾਲੇ ਸੂਟ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜਸ ਕੋਈ ਵੀ ਨਹੀਂ ਐਕਸਟਰਾ ਲੱਗੇਗਾ। ਫਾਈਨਲ ਪ੍ਰਾਈਸ ਇਹਨਾਂ ਦਾ 540 ਹੈ, ਫ੍ਰੀ ਸ਼ਿਪਿੰਗ ਚਾਰਜ। ਕਾਟਨ ਦੇ ਸੂਟ ਨੇ, ਸ਼ਰਟ ਵੀ ਕਾਟਨ ਦੀ, ਬਾਟਮ ਵੀ ਤੇ ਦੁਪੱਟਾ ਵੀ ਕਾਟਨ ਦਾ। 2.5 2.5 ਮੀਟਰ ਦੀ ਲੈਂਥ ਆਏਗੀ ਟੌਪ, ਬਾਟਮ ਐਂਡ ਦੁਪੱਟੇ ਦੀ। ਬਹੁਤ ਸੋਹਣੇ ਪ੍ਰਿੰਟ ਨੇ, ਡਿਜ਼ਾਈਨ ਬਹੁਤ ਸੋਹਣੇ ਨੇ ਤੇ ਵੱਖਰੇ ਵੱਖਰੇ ਨਵੇਂ ਨਵੇਂ ਬਿਲਕੁਲ ਹਟ ਕੇ ਨਵੇਂ ਨਵੇਂ ਰੰਗਾਂ ਵਾਲੇ ਡਿਜ਼ਾਈਨ ਨੇ। ਕਲੈਕਸ਼ਨਾਂ ਫਿਲਹਾਲ ਸਾਰੀਆਂ ਅਵੇਲੇਬਲ ਨੇ। ਅਗਰ ਤੁਸੀਂ ਬਾਏ ਕਰਨੀ ਆ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਵਾਲੇ ਸੂਟ 1250 ਵਿੱਚ ਨੇ, ਪਾਰਟੀ ਵੇਅਰ ਲੁੱਕ ਵਾਲੇ ਸੂਟ ਨੇ, ਕਢਾਈ ਗਲੇ 'ਤੇ ਹੋਈ ਹੈ, ਦੁਪੱਟੇ 'ਤੇ ਵੀ ਕਢਾਈ ਹੈ। ਤਿੰਨ ਕਲਰ ਆਪਸ਼ਨ ਇਹਦੇ ਵਿੱਚ ਆਉਣਗੇ। ਇਹਨਾਂ ਦਾ ਪ੍ਰਾਈਸ ਵੀ ਸੇਮ ਹੀ ਹੈ 1250 ਰੁਪਏ, ਬਟ ਇਹਨਾਂ ਵਿੱਚ ਜਿਹੜੀਆਂ ਵਰਕ ਦਾ ਉਹ ਡਿਫਰੈਂਸ ਹੈ। ਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਂ ਨਵੀਂ ਕਲੈਕਸ਼ਨਾਂ ਦੇ ਨਾਲ। Thank you for watching my video.